ਤੁਹਾਡੀ ਮੇਨ ਸਟਰੈਂਥ ਹੈ ਸੰਗਤ, ਜਿੱਥੋਂ ਸ਼ਕਤੀ ਮਿਲਦੀ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਤੁਸੀਂ ਜ਼ਿੰਦਗੀ ਦੇਖੋਗੇ ਤਾਂ ਇੱਕ ਜਸਟ ਮਿੰਟ, ਨਹੀਂ ਮੈਨੂੰ ਥੋੜ੍ਹਾ ਜਿਹਾ ਕਲੀਅਰ ਕਰ ਲੈਣ ਦਿਓ।
ਪਰ ਸੰਗਤ ਤੇ ਬੜੀ ਪਿੱਛੇ ਚੱਲ ਗਈ ਨਾ ਜੀ, ਐਮ ਐਲ ਏ ਤਿੰਨ ਰਹਿ ਗਏ, ਸੰਗਤ ਕਿੱਥੇ ਰਹਿ ਗਈ?
ਨਹੀਂ, ਤੁਸੀਂ ਨਾ ਕਾਊਂਟਰ ਕੁਐਸਚਨ ਕਰਕੇ ਨਾ ਫਿਰ ਮੇਰਾ ਫਲੋ ਤੋੜਦੇ ਹੋ।
ਹੂੰ ਹੂੰ
ਤੁਸੀਂ ਸਾਰੇ ਸਵਾਲ ਕਰਿਓ, ਮੈਂ ਸਾਰਿਆਂ ਦੇ ਜਵਾਬ ਦਊਂਗਾ, ਲੇਕਿਨ ਜਿਹੜੀ ਗੱਲ ਆਪਣਾ ਪਰਸਪੈਕਟਿਵ ਸੈੱਟ ਕਰ ਲੈਂਦੇ ਹੋ ਪਹਿਲਾਂ।
ਜੀ। ਹੂੰ
ਉਹ ਇਹ ਆ, ਤੁਸੀਂ ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਜਾਂ ਕਿਸੇ ਵੀ ਸਾਡੇ ਅਕਾਲੀ ਲੀਡਰ ਦਾ, ਮੈਂ ਇਹ ਨਹੀਂ ਕਿ ਮੈਂ ਬਾਦਲ ਸਾਹਿਬ ਨਾਲ ਕੰਮ ਕੀਤਾ ਤਾਂ ਇਸ ਕਰਕੇ ਮੈਂ ਕਹਾਂ ਇਕੱਲੇ ਬਾਦਲ ਸਾਹਿਬ ਨਹੀਂ, ਅਕਾਲੀ ਦਲ ਦਾ ਵਿਰਸਾ ਹੈ ਇਹ ਕਿ ਜਦੋਂ ਵੀ ਵਿਰਸ ਔਰ ਸੰਕਟ ਅਕਾਲੀ ਦਲ ਤੇ ਕੋਈ ਅੱਜ ਨਹੀਂ ਆਇਆ। ਅਕਾਲੀ ਦਲ ਤੇ ਸੰਕਟ ਅਲੱਗ-ਅਲੱਗ ਰੂਪ ਵਿੱਚ ਅਲੱਗ-ਅਲੱਗ ਤਰ੍ਹਾਂ ਦੇ, ਅੱਜ ਹੋਰ ਹੋਰ ਤਰ੍ਹਾਂ ਦਾ, ਪਹਿਲਾਂ ਕਿਸੇ ਹੋਰ ਤਰ੍ਹਾਂ ਦੇ ਰੂਪ 'ਚ ਰਹੇ ਹੈ।
ਲੱਗਦਾ ਨਹੀਂ ਹੁਣ ਬਹੁਤ ਵੱਡਾ।
ਨਹੀਂ, ਤੁਸੀਂ, ਮੈਂ ਬੇਨਤੀ ਕਰਾਂ ਮੈਨੂੰ ਗੱਲ ਕਰ ਲੈਣ ਦਿਓ।
ਹੂੰ ਹੂੰ
ਤਾਂ ਹਮੇਸ਼ਾ ਦੇਖੋ, ਤੁਸੀਂ ਭੁਲਾਈ ਦਿੰਦੇ ਨਾ, ਮੈਂ ਕਹਿਣਾ ਕੀ ਹੈ।
ਹੂੰ ਹੂੰ ਹੂੰ
ਤਾਂ ਅਕਾਲੀ ਦਲ ਹਮੇਸ਼ਾ ਹੀ ਜੋ ਗੁਰੂ ਨੇ ਸੇਧ ਦਿੱਤੀ ਸੀ ਕਿ ਸੰਗਤ ਸੰਗਤ ਕੋਲ ਜਾਓ, ਸੰਗਤ ਕੋਲ ਹੀ ਗਿਆ।
ਹੂੰ ਹੂੰ ਹੂੰ
ਜਦੋਂ ਬਾਦਲ ਸਾਹਿਬ ਬਿਲਕੁਲ ਆਈਸੋਲੇਟ ਹੋ ਗਏ ਸੀ, ਮੈਂ ਤੁਹਾਨੂੰ ਸ਼ਾਇਦ ਲਾਸਟ ਪ੍ਰੋਗਰਾਮ ਦੱਸਿਆ ਸੀ ਕਿ ਕਈ ਕੋਈ ਦਿਨ ਐਸੇ ਵੀ ਆਏ ਸੀਗੇ ਕਿ ਪੂਰਾ ਪੂਰਾ ਦਿਨ ਨੌ ਸੈਕਟਰ ਦੀ ਕੋਠੀ 'ਚ ਮੈਂ ਤੇ ਬਾਦਲ ਸਾਹਿਬ ਇਕੱਲੇ ਬੈਠੇ ਰਹਿੰਦੇ ਸੀ।
ਜੀ। ਹੂੰ
ਹਫਤਾ ਬੱਧੀ ਗਿਣਤੀ ਦੇ ਬੰਦੇ ਮਿਲਣ ਆਉਂਦੇ ਸੀ ਔਰ ਉਦੋਂ ਕਹਿੰਦੇ ਸੀਗੇ ਕਿ ਅਕਾਲੀ ਦਲ ਦਾ ਵੀ ਭੋਗ ਪੈ ਚੁੱਕਾ ਤੇ ਪ੍ਰਕਾਸ਼ ਸਿੰਘ ਬਾਦਲ ਦਾ ਤਾਂ ਭੁੱਲੇ ਜਾਓ।
ਹੂੰ ਹੂੰ
ਇਹ ਉਹ ਦੌਰ ਦੀ ਮੈਂ ਗੱਲ ਕਰ ਰਿਹਾ, ਉਨਾਸੀ ਜਦੋਂ ਸਿਮਰਨਜੀਤ ਸਿੰਘ ਮਾਨ ਦੀ ਬਹੁਤ ਚੜ੍ਹਾਈ ਸੀ ਤੇ ਵਗੈਰਾ ਵਗੈਰਾ, ਤੁਹਾਨੂੰ ਪਤਾ ਹੈ ਸਾਰੇ ਪੰਜਾਬ ਦਾ ਮਾਹੌਲ।
ਹੂੰ ਜੀ। ਹੂੰ ਹੂੰ
ਉਸ ਵੇਲੇ ਵੀ ਅਸੀਂ ਤਾਂ ਇਦਾਂ ਨਹੀਂ ਸੀ ਦੁਬਿਧਾ 'ਚ ਕਿਸੇ 'ਚ, ਸਾਨੂੰ ਤਾਂ ਪਤਾ ਸੀ ਅਸੀਂ ਅਸੂਲ ਤੇ ਖੜੇ ਹਾਂ, ਔਖੇ ਟਾਈਮ ਵੀ ਆਉਂਦੇ ਆ।
ਹੂੰ ਇੱਕ ਇੱਕ ਸਵਾਲ ਲੈ ਲਓ, ਰੁਕਿਆ ਨਹੀਂ ਜਾ ਰਿਹਾ ਮੇਰੇ ਕੋਲੋਂ।
ਨਹੀਂ, ਤੁਸੀਂ ਲੈ ਲਿਓ, ਮੈਂ ਸਾਰੇ ਸਵਾਲ ਲਵਾਂਗਾ, ਮੈਨੂੰ ਆਹ ਗੱਲ ਪੂਰੀ ਕਰ ਲੈਣ ਦਿਓ।
ਇਹ ਇੱਕ ਇੱਕ ਲੈ ਲਿਓ, ਇੱਕ ਲੈ ਲਿਓ, ਨਾਲ ਹੀ ਜੋੜ ਲਿਓ ਤੁਸੀਂ, ਕਿਉਂਕਿ ਨਹੀਂ ਭੁੱਲਦੇ ਨਹੀਂ ਤੁਸੀਂ। ਇੱਕ ਪਾਸੇ ਤੁਸੀਂ ਕਿਹਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਹੇਠ ਸ਼੍ਰੋਮਣੀ ਅਕਾਲੀ ਦਲ ਚੱਲਦਾ ਹੈ,
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸੋਚ ਦੀ ਅਗਵਾਈ ਹੇਠ।
ਠੀਕ ਹੈ। ਦੂਸਰੇ ਪਾਸੇ ਤੁਹਾਡੀ ਸਰਕਾਰ 'ਚ ਸਰਕਾਰ ਦੌਰਾਨ ਬੇਅਦਬੀ ਕਾਂਡ ਹੋਇਆ ਔਰ ਦੋਸ਼ ਲੱਗੇ ਵੀ ਦੋਸ਼ੀਆਂ ਨੂੰ ਕਿਤੇ ਬਚਾਉਂਦੇ ਹੀ ਰਹੇ, ਫੜੇ ਨਹੀਂ ਗਏ। ਦੂਸਰੀ ਗੱਲ ਵੀ ਸੰਗਤ ਤੇ ਤੁਹਾਡੀ ਸਰਕਾਰ ਨੇ ਗੋਲੀ ਚਲਾਈ, ਦੋ ਸ਼ਹੀਦ ਹੋ ਗਏ। ਇਹ ਇਹ ਗੱਲਾਂ ਜਿਹੜੀਆਂ ਕਾਟ ਨਹੀਂ ਕਰਦੀਆਂ ਕਿਤੇ? ਵਿਰੋਧੀਆਂ ਦੇ ਬੜੇ ਵੱਡੇ ਦੋਸ਼ ਨੇ।
ਇਹ ਸਵਾਲ ਯਾਦ ਰੱਖਿਓ ਕਿਉਂਕਿ ਮੈਂ ਇਹਨਾਂ ਦੇ ਇਹਦਾ ਜਵਾਬ ਦਊਂਗਾ, ਪਰ ਮੈਂ ਭਟਕੂੰਗਾ ਨਹੀਂ, ਜਿਹੜੀ ਮੈਂ ਗੱਲ ਕਰ ਰਿਹਾ ਪਹਿਲਾਂ ਉਹ ਕਰ ਲੈਂਦੇ ਹੋ, ਠੀਕ ਹੈ?
ਯਾਦ ਹੈ? ਜੀ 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 ਠੀਕ ਹੈ, ਕਰੋ ਕਰੋ ਕਰੋ।
ਇਹ ਸਵਾਲ ਤੁਸੀਂ ਯਾਦ ਰੱਖਿਓ, ਜੇ ਮੈਂ ਭੁੱਲ ਵੀ ਪਹਿਲੀ ਤਾਂ ਮੈਂ ਹੀ ਯਾਦ ਰੱਖਾਂਗਾ ਕਿ ਤੁਸੀਂ ਜਿਹੜੇ ਦੋ ਸਵਾਲ ਪੁੱਛੇ ਆ ਮੈਨੂੰ ਯਾਦ ਆ, ਲੇਕਿਨ ਜੇ ਮੈਂ ਭੁੱਲ ਵੀ ਜਾਵਾਂ ਤੁਸੀਂ ਯਾਦ ਕਰਾ ਦਿਓ, ਪਰ ਜਿਹੜੀ ਗੱਲ ਆ ਉਹ ਪੂਰੀ ਹੋ ਲੈਣ ਦਿਓ ਤਾਂ ਕਿ ਗੱਲ ਜਿਹੜੀ ਹੈ ਨਾ ਉਹ ਅਸਲ ਦੇ ਵਿੱਚ ਗੱਲ ਉਹ ਹੈ।
ਨਹੀਂ ਨਹੀਂ ਭਟਕੋ ਨਹੀਂ, ਯਾਦ ਮੈਨੂੰ ਨਹੀਂ ਭੁੱਲਦਾ। ਜੀ ਜੀ। ਹੂੰ ਹੂੰ ਕਰੋ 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 ਕਰੋ।
ਸੋ ਸੰਗਤ ਕੋਲ ਹੀ ਜਾਣਾ ਅਖੀਰ ਦੇ ਵਿੱਚ।
ਹੂੰ
ਤੁਸੀਂ ਕੋਈ ਚੰਗਾ ਕੰਮ ਕਰੋਗੇ ਤਾਂ ਸ਼ਾਬਾਸ਼ੀ ਲੈਣ ਵੀ ਸੰਗਤ ਕੋਲ ਹੀ ਜਾਣਾ, ਕੋਈ ਭੁੱਲ ਹੋਏਗੀ ਤਾਂ ਵੀ ਬਖਸ਼ਾਣ ਲਈ ਭੁੱਲ ਸੰਗਤ ਕੋਲ ਹੀ ਜਾਣਾ, ਕਿਉਂਕਿ ਗੁਰੂ ਨੇ ਸੰਗਤ ਨੂੰ ਇੱਕੀ ਵਿਸਵੇ ਕਿਹਾ।
ਹੂੰ
ਗੁਰੂ ਨੇ ਕਿਹਾ ਗੁਰੂ ਵੀਹ ਵਿਸਵੇ ਤੇ ਸੰਗਤ ਇੱਕੀ ਵਿਸਵੇ, ਯਾਨੀ ਕਿ ਸੰਗਤ ਗੁਰੂ ਤੋਂ ਵੀ ਵੱਡਾ ਅਹੁਦਾ ਦਿੱਤਾ, ਜਿਹਨੂੰ ਗੁਰੂ ਪੰਥ ਕਹਿੰਦੇ ਆ ਨਾ ਆਪਾਂ, ਯਾਨੀ ਕਿ ਪੰਥ ਨੂੰ ਗੁਰੂ ਦਾ ਦਰਜਾ ਦਿੱਤਾ ਗਿਆ।
ਜੀ। ਹੂੰ ਹੂੰ
ਉੱਥੋਂ ਹੀ ਹੱਲ ਨਿਕਲਦੇ ਆ ਸਾਰੇ। ਤੁਹਾਡੇ ਤੇ ਮੁਸ਼ਕਲ ਵੀ ਆਉਂਦੀ ਆ, ਤੁਹਾਡੇ ਤੇ ਸਵਾਲ ਵੀ ਆਉਂਦੇ ਇਦਾਂ ਦੇ ਕਿ ਜੀ ਤੁਸੀਂ ਤਾਂ ਸੰਗਤ ਤੇ ਗੋਲੀ ਚਲਾਤੀ ਸੀ ਜੀ, ਤੁਸੀਂ ਤਾਂ ਤੁਹਾਡੇ ਟਾਈਮ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਸੀ। ਇੱਦਾਂ ਦੇ ਸਵਾਲ ਆਉਂਦੇ ਆ।
ਜੀ।
ਇਹਨਾਂ ਦੇ ਹੱਲ ਕੌਣ ਕੱਢਦਾ? ਇਹਨਾਂ ਦੇ ਗੱਲ ਗੁਰੂ ਕੱਢਦਾ। ਗੁਰੂ ਕਿੱਦਾਂ ਕੱਢਦਾ? ਕਿ ਗੁਰੂ ਨੇ ਸਾਨੂੰ ਰਸਤਾ ਦੱਸਤਾ ਕਿ ਗੁਰੂ ਪੰਥ ਤੇ ਗੁਰੂ ਗ੍ਰੰਥ, ਇਹਦੇ ਵਿੱਚ ਸੋਚ ਇੱਥੋਂ ਲੈ ਲਓ, ਸ਼ਕਤੀ ਇੱਥੋਂ ਲੈ ਲਓ, ਦੋਨੋਂ ਹੀ ਤੁਹਾਨੂੰ ਕਰਨੇ ਪੈਣਗੀਆਂ। ਹੁਣ ਕੀ ਕਰ ਰਹੇ ਹਾਂ ਅਸੀਂ? ਦੇਖੋ, ਲੋਕੀ ਕਹਿੰਦੇ ਸੀ, ਮੈਂ ਤੁਹਾਨੂੰ ਯਾਦ ਕਰਾਦਾ, ਲੋਕ ਕਹਿੰਦੇ ਜੀ ਵੀ ਹੁਣ ਬੀਜੇਪੀ ਨਾਲ ਸਮਝੌਤਾ ਕਰਨਗੇ ਜੀ, ਮਰਦੇ ਜਾਂਦੇ ਜੀ, ਤਰਲੇ ਹੋ ਗਏ ਜੀ, ਪਤਾ ਨਹੀਂ ਕੀ ਕੁਛ, ਮਤਲਬ ਉਹਨਾਂ ਗੱਲਾਂ ਦਾ ਜਵਾਬ ਦੇਣਾ ਵੀ ਬਣਦਾ ਨਹੀਂ, ਪਰ ਮੈਂ ਦਊਂਗਾ ਜੇ ਤੁਸੀਂ ਜਿੱਦ ਕਰੋਗੇ ਤਾਂ।
ਕਹਿੰਦੇ ਨੇ। ਹੂੰ ਜੀ।
ਪਰ ਮੈਂ ਤੁਹਾਨੂੰ ਯਾਦ ਕਰਾਦਾ ਵੀ ਕੋਈ ਨਵੀਂ ਗੱਲ ਹੈ ਕਿ ਇਦਾਂ ਦੀਆਂ ਗੱਲਾਂ ਕਰਨੀਆਂ।
ਹੂੰ
ਮੈਂ ਤੁਹਾਨੂੰ ਯਾਦ ਕਰਾਦਾ ਕਿ ਦੋ ਹਜ਼ਾਰ ਸੱਤ 'ਚ ਸਾਡੀ ਸਰਕਾਰ ਬਣੀ ਸੀ ਜਦੋਂ, ਉਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਦਸ ਸਾਲ ਪੂਰੇ ਪੂਰੇ ਪੰਜਾਬ 'ਚ ਤੀਏ ਦਿਨ ਅਖਬਾਰ 'ਚ ਖਬਰ ਲੱਗਦੀ ਸੀ ਕਿ ਸੁਖਬੀਰ ਬਾਦਲ ਨੂੰ ਮੁੱਖ ਮੰਤਰੀ ਬਣਾਇਆ ਜਾ ਰਿਹਾ, ਬਾਦਲ ਸਾਹਿਬ ਕਾਹਲੇ ਹੋਏ ਪਏ ਆ, ਮੈਂ ਆਪਣੇ ਪੁੱਤ ਨੂੰ ਗੱਦੀ ਦੇ ਦਾਂ।
ਜੀ, ਦਸ ਸਾਲ, ਹੂੰ
Am I right?
ਹੂੰ ਨਹੀਂ, ਠੀਕ ਕਹਿ ਰਹੇ।
ਗਲਤ ਕਹਿ ਰਿਹਾ? ਠੀਕ ਕਹਿ ਰਿਹਾ। ਸੋ ਇਦਾਂ ਦੀਆਂ ਗੱਲਾਂ ਇਦਾਂ ਦੀਆਂ ਗੱਲਾਂ ਰਿਪੀਟ ਹੁੰਦੀਆਂ ਰਹਿੰਦੀਆਂ ਹੁੰਦੀਆਂ ਕਿ ਜੀ ਇਹ ਤਾਂ ਮਰਦੇ ਜਾਂਦੇ ਆ ਜੀ, ਤਾਂ ਆਹ ਕਰ ਰਹੇ ਜੀ। ਤੇ ਬਾਦਲ ਸਾਹਿਬ ਆਖਰੀ ਸਮੇਂ ਤੱਕ ਆਪਣਾ ਜਿਹੜਾ ਸੀਗਾ ਉਹ ਰਾਜਕਾਲ ਜਿਹੜਾ ਸੀਗਾ ਸਾਡਾ, ਉਹ ਮੁੱਖ ਮੰਤਰੀ ਦੇ ਤੌਰ ਤੇ ਗਏ।
ਪਰ ਉਹ ਕਿਹਾ ਇਹੀ ਜਾਂਦਾ ਹੈ ਨਾ ਵੀ ਡਿਪਟੀ ਸੀਐਮ ਦੇ ਤੌਰ ਤੇ ਸੁਪਰ ਸੀਐਮ ਵਜੋਂ ਕੰਮ ਕਰਦੇ ਨੇ ਸੁਖਬੀਰ ਬਾਦਲ ਜੀ।
ਮਤਲਬ ਹੁਣ ਜੇ ਪਹਿਲੀ ਗੱਲ ਨਹੀਂ ਸਹੀ, ਅੱਛਾ, ਉਹਨਾਂ ਨੂੰ ਕੌਣ ਰੋਕ ਰਿਹਾ ਸੀ ਮੁੱਖ ਮੰਤਰੀ?
ਨਹੀਂ, ਲੋਕ ਕਹਿੰਦੇ ਨੇ।
ਚਲੋ ਨਹੀਂ, ਉਹ ਡਿਪਟੀ ਸੀਐਮ ਬਣ ਗਿਆ, ਠੀਕ ਹੈ, ਲੇਕਿਨ ਗੱਲ ਤਾਂ ਇਹ ਸੀ ਨਾ ਵੀ ਮੁੱਖ ਮੰਤਰੀ ਬਣਾਉਣੇ ਤਾਂ ਰੋਕ ਰੋਕ ਕੌਣ ਰਿਹਾ ਸੀ?
ਹੂੰ ਹੂੰ
ਜੇ ਡਿਪਟੀ ਸੀਐਮ ਬਣਾਤਾ ਤਾਂ ਮੁੱਖ ਮੰਤਰੀ ਵੀ ਬਣਾ ਸਕਦੇ ਸੀ, ਠੀਕ ਹੈ।
ਹੂੰ ਹੂੰ
ਜੇ ਐਡੇ ਹੀ ਕਾਹਲੇ ਸੀ ਜੀ, ਪੁੱਤਰ ਮੋਹ 'ਚ ਮਰਦੇ ਜਾਂਦੇ ਕਹਿੰਦੇ ਸੀ ਨਾ ਸਾਰੇ,
ਜੀ ਜੀ ਜੀ
ਠੀਕ ਹੈ ਨਾ?
ਹੂੰ ਹੂੰ
ਪਹਿਲੀ ਗੱਲ ਤਾਂ ਮੈਂ ਬੇਨਤੀ ਕਰਾਂ ਕਿ ਪੁੱਤਰ ਨਾਲ ਪਿਆਰ ਹੋਣਾ ਤੇ ਪੁੱਤਰ ਮੋਹ ਹੋਣਾ ਬਹੁਤ ਅਲੱਗ ਚੀਜ਼ਾਂ ਹੁੰਦੀਆਂ ਨੇ।
ਨਹੀਂ, ਪਰ ਉਹ ਦੋਸ਼ ਤਾਂ ਦੋਸ਼ ਤਾਂ ਲੱਗਦੇ ਹੈ ਨਾ ਵੀ ਪੁੱਤਰ ਮੋਹ ਡਿਪਟੀ ਸੀ ਕਰੋ ਕਰੋ ਕਰ ਲਓ ਕਰ ਲਓ।
ਮੈਂ ਬੇਨਤੀ ਕਰ ਲਾਂ ਪਹਿਲਾਂ। ਨਹੀਂ, ਤੁਸੀਂ ਪਤਾ ਕੀ, ਤੁਸੀਂ- ਤੁਸੀਂ ਮੇਰਾ ਇੱਕ ਵੀ ਸੈਂਟੈਂਸ ਪੂਰਾ ਨਹੀਂ ਹੋਣ ਪੁੱਤਰ ਪਿਆਰ ਹਰੇਕ ਨੂੰ ਹੁੰਦਾ ਹੈ,
ਹੂੰ
ਇਹ 'ਚ ਕੋਈ ਐਡੇ ਕੋਈ ਅਚੰਭੇ ਵਾਲੀ ਗੱਲ ਨਹੀਂ। ਪੁੱਤਰ ਮੋਹ ਦਾ ਮਤਲਬ ਕੀ ਹੁੰਦਾ ਕਿ ਤੁਸੀਂ ਪੁੱਤਰ ਤੋਂ ਸਿਵਾ ਕੁਝ ਦੇਖ ਹੀ ਨਹੀਂ ਰਹੇ।
ਹੂੰ ਹੂੰ ਹੂੰ
ਸੁਖਬੀਰ ਸਿੰਘ ਬਾਦਲ ਦੇ ਟਾਈਮ ਦੇ ਉੱਤੇ ਜਦੋਂ ਇਹ ਪ੍ਰਧਾਨ ਬਣੇ ਜਾਂ ਉਹਨਾਂ ਦੇ, ਜਾਂ ਇਹ ਪ੍ਰਧਾਨ ਨਹੀਂ ਵੀ ਬਣੇ ਸੀ ਉਦੋਂ ਵੀ ਲੈ ਲਓ, ਚਲੋ, ਜਿਹੜੇ ਅਕਾਲੀ ਦਲ ਦੇ ਸਭ ਤੋਂ ਵੱਡੇ ਲੀਡਰ ਸੀ ਉਹ ਅਕਾਲੀ ਦਲ ਦੇ ਅੰਦਰ ਰਹੇ, ਅਕਾਲੀ ਦਲ ਦੇ ਨਾਲ ਰਹੇ, ਸੁਖਬੀਰ ਸਿੰਘ ਬਾਦਲ ਦੇ ਨਾਲ ਰਹੇ, ਜੋ ਉਹਨਾਂ ਦੇ ਬਣਦੇ ਹੱਕ ਸੀ ਉਹ ਬਣੇ, ਸਾਰੇ ਆਪਣੇ ਆਪਣੇ ਥਾਂ ਦੇ ਉੱਤੇ ਨਾਲ ਚੱਲੇ, ਸਾਰੇ ਜਰਨੈਲ ਨਾਲ ਰਹੇ।
ਹੂੰ ਜੀ,